ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਮੌਸਮ ਦਾ ਹੁਣ ਤੁਹਾਨੂੰ ਪਤਾ ਹੀ ਹੈ ਜੀ, ਜਿੱਦਾਂ ਕਹਿ ਲਓ ਵੀ ਹੁਣ ਕਣਕਾਂ ਦੀਆਂ ਵਢਾਈਆਂ ਆ ਗਈਆਂ ਜੀ ਤੇ ਨਾਲ ਦੀ ਨਾਲ ਰੱਬ ਵੀ ਆ ਗਿਆ। ਤੇ ਜਦੋਂ ਕਣਕ ਫਸਲ ਪੱਕਦੀ ਆ, ਮਹਾਰਾਜ ਉਦੋਂ ਤੰਗ ਕਰਦਾ ਹੀ ਕਰਦਾ ਜੀ, ਇਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਚਲੋ ਬਾਕੀ ਰਜਾ ਉਹਦੀ ਆ ਜੀ, ਉਹਨੇ ਹੀ ਦੇਣਾ ਹਨਾ। ਪਹਿਲਾਂ ਵਾਲੀਆਂ ਬਲੌਗਾਂ 'ਚ ਵੀ ਮੈਂ ਕਈ ਵਾਰ ਕਿਹਾ ਹੈ ਵੀ ਵੱਧ ਵੀ ਉਹਨੇ ਹੀ ਦੇਣਾ, ਘੱਟ ਵੀ ਉਹਨੇ ਹੀ ਦੇਣਾ। ਜੇ ਦੇਣਾ ਹੈ ਤਾਂ ਉਹਨੇ ਹੀ ਦੇਣਾ, ਨਹੀਂ ਜੇ ਨਹੀਂ ਵੀ ਦੇਣਾ ਤਾਂ ਵੀ ਨਹੀਂ ਦੇਣਾ, ਹਨਾ ਜੀ। ਕੋਈ ਜ਼ੋਰ ਨਹੀਂ ਹੈ ਬੰਦੇ ਦਾ, ਰੱਬ ਦੀ ਰਜ਼ਾ ਹੈ ਜੀ। ਜੇ ਮਾਲਕ ਨੇ ਦੇਣਾ ਏ, ਜਿੰਨਾ ਦੇਣਾ ਉਹਨੇ, ਉਹਦੀ ਰਜ਼ਾ ਵਿੱਚ ਮਿਲਣਾ ਜੀ ਉਹ। ਜੇ ਆਪਾਂ ਕਹੀਏ ਵੀ ਹਾਂ ਆਪਾਂ ਵੀ ਮਤਲਬ ਮਹਾਰਾਜ ਤੇ ਬਾਹਰ ਹੋ ਕੇ ਚੱਲ ਪੂੰਗੇ ਵੀ, ਫੇਰ ਤਾਂ ਨਹੀਂ ਜੀ, ਉਹ ਕੰਮ ਤਾਂ ਆਪਾਂ ਤਾਂ ਮੰਨਦੇ ਨਹੀਂ ਇਸ ਚੀਜ਼ ਨੂੰ। ਬਾਕੀ ਕੋਈ ਭਾਈ ਮੰਨਣ ਵਾਲਾ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ ਜੀ, ਕਿਉਂਕਿ ਆਪਾਂ ਤਾਂ ਮਾਲਕ ਦੀ ਰਜ਼ਾ ਵਿੱਚ ਰਹਿਣੇ ਵਾਲੇ ਬੰਦੇ ਆ। ਆਪਾਂ ਤਾਂ ਇੰਨਾ ਕੁ ਮਤਲਬ ਭਰੋਸਾ ਕਰਦੇ ਹਾਂ ਵੀ ਜੋ ਅੱਜ ਰੋਟੀ ਖਾਂ ਖਾਧੀ ਆ ਜਾਂ ਖਾਂਦੇ ਆ ਜਾਂ ਖਾਣੀ ਆ, ਜੇ ਮਾਲਕ ਦੀ ਰਜ਼ਾ ਏ ਤਾਂ ਹੀ ਆ। ਜੇ ਬੰਦਾ ਕਹੂੰਗਾ ਵੀ ਮੈਂ ਆਪ ਉਹ ਕਰ ਲੂੰਗਾ, ਉਹ ਉਹਦੀ ਰਜ਼ਾ ਬਗੈਰ ਤਾਂ ਬੁਰਕੀ ਇੱਥੇ ਹੀ ਰਹਿ ਜਾਣੀ ਆ, ਮੂੰਹ ਦੇ ਅੰਦਰ ਵੀ ਨਹੀਂ ਬੰਦਾ ਪਾ ਸਕਦਾ, ਹੈ ਨਾ। ਅਤੇ ਉਧਰ ਬਾਈ ਨੇ ਗਾਣੇ ਲਾਏ ਹੋਏ ਆ ਟਰੈਕਟਰ 'ਤੇ, ਹੁਣ ਇੱਧਰ ਵਿੱਚ ਨਾ ਆਵਾਜ਼ ਆਈ ਜਾਵੇ, ਹਵਾ ਚੱਲਦੀ ਨਾ, ਹਵਾ ਕਰਕੇ ਆਵਾਜ਼ ਇੱਧਰ ਨੂੰ ਆਈ ਜਾਂਦੀ ਆ। ਬਾਈ ਲੱਗਿਆ ਹੋਇਆ ਜੀ ਖੇਤ ਵਾਹਣ, ਉੱਧਰ ਪਪੂਲਰਾਂ ਵਾਲਾ ਖੇਤ ਆ ਆਪਣਾ ਇੱਧਰ। ਉਹ ਆ ਰਿਹਾ ਜੀ ਟਰੈਕਟਰ ਪਿੱਛੇ, ਉਹ ਦੇਖੋ ਇਹ ਆ ਆ ਰਿਹਾ ਟਰੈਕਟਰ, ਤੇ ਕਾਫੀ ਦੂਰ ਆ ਜੀ, ਪਰ ਹਵਾ ਕਰਕੇ ਨਾ ਆਵਾਜ਼ ਆ ਰਹੀ ਹੈ ਡੈਕ ਦੀ ਇੱਧਰ ਨੂੰ। ਤੇ ਮੁੱਕ ਦੀ ਗੱਲ ਆ ਜੀ, ਹੁਣ ਮੇਨ ਮੁੱਦੇ ਪਰ ਆਈਏ ਆਪਾਂ। ਅੱਜ ਹੁਣ ਚੱਲੇ ਆ ਜੀ ਰੋਪੜ ਨੂੰ, ਸ਼ਾਮ ਦਾ ਟਾਈਮ ਆ ਤੇ ਕੱਲ੍ਹ ਨੂੰ ਹੈਗਾ ਚਾਚਾ ਜੀ ਦਾ ਜਨਮ ਦਿਨ, ਵਿੱਕੀ ਚਾਚਾ ਜੀ ਦਾ, ਮਾਲਾ ਵਾਲਿਆਂ ਦਾ। ਤੇ ਉਹਦੇ ਵਾਸਤੇ ਫਿਰ ਕਹਿੰਦੇ ਭਾਈ ਗਿਫਟ ਲੈ ਕੇ ਆਉਣਾ ਚਾਚਾ ਜੀ ਵਾਸਤੇ ਕੋਈ ਨਾ ਕੋਈ। ਹਾਂ, ਮੈਂ ਕਿਹਾ ਭਾਈ ਜ਼ਰੂਰ, ਜਦੋਂ ਮਤਲਬ ਬਰਥਡੇ ਆ ਕਿਸੇ ਦਾ, ਗਿਫਟ ਦਾ ਜ਼ਰੂਰ ਬਣਦਾ ਜੀ। ਹਾਂ, ਤੇ ਕਿਤੇ ਹੋ ਸਕਦਾ ਵੀ ਜਿੱਦਾਂ ਅਸੀਂ ਸਾਡੇ ਕੋਲ ਟਾਈਮ ਨਹੀਂ ਹੈਗਾ ਜਾਂ ਕੁਛ, ਅਸੀਂ ਫੇਰ ਗਿਫਟ 'ਤੇ ਮਤਲਬ ਵਾਂਝੇ ਰਹਿ ਜਾਈਏ, ਨਹੀਂ ਗਿਫਟ ਤਾਂ ਜ਼ਰੂਰ ਬਣਦਾ। ਚਲੋ ਜੀ ਦਾ ਬਰਥਡੇ ਆ। ਉੱਦਣ ਜੀਜਾ ਜੀ ਦਾ ਊਂ ਗਿਫਟ ਲਿਜਾਣਾ ਰਹਿ ਗਿਆ ਤਾਂ, ਕਿਉਂਕਿ ਅਸੀਂ ਐਟ ਏ ਟਾਈਮ ਹਿਮਾਚਲ ਤੋਂ ਆਉਂਦੀ ਸਾਰ ਉਹਨਾਂ ਕੋਲ ਪਹੁੰਚੇ। ਬਾਕੀ ਕੋਈ ਨਹੀਂ, ਉਹਨਾਂ ਦਾ ਪੈਂਡਿੰਗ ਪਿਆ, ਦਵਾਂਗੇ ਉਹਨਾਂ ਨੂੰ ਜ਼ਰੂਰ ਗਿਫਟ। ਤੇ ਹੁਣ ਚੱਲਦੇ ਆਂ ਜੀ ਉੱਧਰ। ਫਿਰ ਮੈਡਮਾਂ ਹੋਈਆਂ ਭਾਈ ਤਿਆਰ ਕਿ ਨਹੀਂ? ਭਾਬੀ ਜੀ ਨੇ ਵੀ ਜਾਣਾ ਨਾਲ ਤੇ ਜੈਸਮੀਨ ਨੇ ਵੀ ਜਾਣਾ। ਆਜੋ ਚੱਲਦੇ ਆਂ, ਦੇਖਦੇ ਆਂ, ਫਿਰ ਮਿਲਦੇ ਆਂ ਉਹਨਾਂ ਨੂੰ, ਭਾਈ ਹੋ ਗਏ ਤਿਆਰ ਕਿ ਨਹੀਂ। ਲੇਡੀਜ਼ ਦਾ ਵੈਸੇ ਤੁਹਾਨੂੰ ਪਤਾ ਹੀ ਆ, ਔਖੀਆਂ ਹੀ ਤਿਆਰ ਹੁੰਦੀਆਂ। ਵੈਸੇ ਮੇਰੀਆਂ ਭੈਣਾਂ ਵੀ ਦੇਖਦੀਆਂ ਵੀਡੀਓ ਤੇ ਚਲੋ ਮਾਫੀ ਹੈ ਜੀ ਜੇ ਕਿਸੇ ਨੂੰ ਗੁੱਸਾ ਲੱਗੇ। ਹਾਂਜੀ, ਤੇ ਇੱਕ ਸਾਡਾ ਵੀਰ ਢੋਲਾਂ ਬਾਈ ਦਾ ਪਿੰਡ ਆ ਜੀ, ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਵੀਰ ਦਾ, ਮੇਰਾ ਵੱਡਾ ਵੀਰ ਆ ਇਹ। ਤੇ ਬਾਈ ਦਾ ਅੱਜ ਫੋਨ ਆਇਆ ਸੀਗਾ ਜੀ, ਵੀਰ ਇਟਲੀ ਵਿੱਚ ਆ, ਸਾਰੀ ਫੈਮਿਲੀ ਇਟਲੀ ਵਿੱਚ ਆ ਜੀ ਉਹਨਾਂ ਦੀ। ਤੇ ਫਾਦਰ ਸਾਹਿਬ ਨੂੰ ਤਾਂ ਉਹਨਾਂ ਦੇ ਨੂੰ ਬਹੁਤ ਟਾਈਮ ਹੋ ਗਿਆ, ਕਹਿੰਦੇ ਵੀ ਚਾਲੀ ਸਾਲ ਹੋ ਗਏ ਇਟਲੀ ਗਿਆ ਨੂੰ, ਤੇ ਵੀਰ ਨੂੰ ਵੀਹ ਸਾਲ ਹੋ ਗਏ ਜੀ, ਉੱਨੀ ਪਤਾ ਨਹੀਂ ਵੀਹ ਸਾਲ ਕਹਿੰਦਾ ਤਾ ਵੀਰ। ਤੇ ਵੀਰ ਆਪਣਾ ਉਹਨਾਂ ਦਾ ਨਾਮ ਹੈਗਾ ਜੀ ਵੀਰ ਦਾ ਗੁਰਿੰਦਰ ਸਿੰਘ, ਤੇ ਭਾਬੀ ਜੀ ਦਾ ਨਾਮ ਹੈਗਾ ਏ ਗੁਰਵਿੰਦਰ ਕੌਰ, ਗੁਰਵਿੰਦਰ ਕੌਰ ਆ ਜੀ ਸ਼ਾਇਦ ਮੇਰੇ ਖਿਆਲ ਨਾਲ, ਜੇ ਮੇਰੇ ਤੇ ਗਲਤੀ ਹੋ ਗਈ ਹੋਈ ਤਾਂ ਮਾਫ ਕਰਿਓ। ਆਹੀ ਆ ਜੀ ਕੁਛ ਨਾਮ ਬਾਈ ਦਾ। ਤੇ ਬਾਈ ਨੇ ਅੱਜ ਵਿਚਾਰੇ ਨੇ ਫੋਨ ਕਰਿਆ, ਬਹੁਤ ਵਧੀਆ ਬਾਈ ਦਾ ਸੁਭਾਅ ਹੈ, ਬਹੁਤ ਵਧੀਆ ਐਨ ਗੱਲਬਾਤ ਹੋਈ ਸਾਡੀ। ਤੇ ਬਾਈ ਕਹਿੰਦਾ ਯਾਰ ਵੀ ਮੈਂ ਤੇਰਾ ਕਹਿੰਦਾ ਬੜਾ ਭਰਾ ਆ, ਕਹਿੰਦਾ ਤੂੰ ਬਸ ਵੀ ਵਧੀਆ ਲੱਗਿਆ, ਕਹਿੰਦਾ ਵੀ ਗੱਲਬਾਤ ਕਰਕੇ ਆਪਾਂ ਨੂੰ ਵੀ ਬਾਈ ਬਹੁਤ ਵਧੀਆ ਲੱਗਿਆ। ਜਦੋਂ ਕੋਈ ਪਿਆਰ ਨਾਲ ਫੋਨ ਕਰਦਾ ਹਨਾ, ਵਧੀਆ ਗੱਲਬਾਤ ਲੱਗਦੀ ਆ ਬੰਦੇ ਦੀ, ਤੇ ਆਪਾਂ ਜ਼ਰੂਰ ਅਗਲੇ ਨੂੰ ਉਹ ਕਰਦੇ ਹਾਂ ਵੀ ਇੰਨਾ ਇੰਨਾ ਸਾਨੂੰ ਮਾਣ ਹੋ ਜਾਂਦਾ ਵੀ ਚਲੋ ਸਾਨੂੰ ਐਡੀ ਦੂਰ ਕੋਈ ਸਾਡੀ ਰਿਸ਼ਤੇਦਾਰੀ ਨਹੀਂ ਹੈ ਨਾ, ਕੋਈ ਕੁਛ ਨਹੀਂ। ਲਓ ਜੀ ਟੈਂਕੀ ਭਰ ਗਈ, ਪਹਿਲਾਂ ਮੋਟਰ ਬੰਦ ਕਰ ਦਈਏ। ਤੇ ਬੰਦਾ ਇੰਨੀ ਦੂਰ ਬੈਠੇ ਸਾਨੂੰ ਪਿਆਰ ਕਰਦੇ ਆ ਜੀ, ਆ ਸਾਡਾ ਮਤਲਬ ਕਹਿ ਲਓ ਵੀ ਹੋਰ ਕਹਿ ਲਓ ਵੀ ਵੀਡੀਓ ਬਣਾਉਣ 'ਚ ਸਾਡਾ ਹੋਰ ਦਿਲ ਲੱਗਦਾ ਫਿਰ ਹੈ ਨਾ, ਜਦੋਂ ਇੱਦਾਂ ਪਿਆਰ ਮਿਲਦਾ ਜੀ ਬਾਹਰ। ਤੇ ਚਲੋ ਵੀਰ ਨੂੰ ਮਾਲਕ ਤਰੱਕੀਆਂ ਬਖਸ਼ੇ ਜੀ, ਨਿਆਣੇ ਬੱਚਿਆਂ ਨੂੰ ਸੁਖੀ ਰੱਖੇ, ਤੰਦਰੁਸਤੀ ਬਖਸ਼ੇ ਜੀ। ਆ ਜਾਓ ਫਿਰ ਹੁਣ ਚੱਲਦੇ ਆ ਜੀ ਉੱਧਰ, ਗੱਪਾਂ ਛੱਪਾਂ ਚੱਲ ਰਹੀਆਂ ਹੈਂ, ਤੇ ਦੇਖਦੇ ਆ ਹੁਣ ਆ ਕੇ ਜਾ ਕੇ ਕਿਆ ਕੁਛ ਚੱਲ ਰਿਹਾ। ਲਓ ਜੀ ਇੱਧਰ ਦੇਖੋ ਲਾਈਨ ਕਿੱਦਾਂ ਬਣੀ ਵੀ ਆ, ਲਾਈਨ ਲਾਈਨ। ਤਾਇਆ ਜੀ ਨੂੰ ਮਿਲੋ ਪਹਿਲਾਂ। ਤਾਇਆ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਤਾਇਆ ਜੀ ਠੀਕ ਆ ਜੀ?
ਵਧੀਆ।
ਹਾਂ ਜੀ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਇੱਧਰ ਮਾਤਾ ਜੀ ਭਾਈ ਆਪਣੇ ਡਿਊਟੀ ਪਰ ਲੱਗੇ ਵੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਾਡੇ ਲੱਡੂ ਨੂੰ ਮਿਲੋ ਭਾਈ, ਆ ਰੋਂਦਾ ਏ, ਆ ਰੋਂਦੂ ਆ ਸਾਡਾ ਰੋਂਦੂ।
ਲੱਡੂ ਨੂੰ ਮਿਲੋ, ਲੱਡੂ ਸਾਡੇ ਦੇ ਵਾਲ ਝੜ ਰਹੇ ਆ ਸਾਰੇ।
ਆ ਲੈ ਲੈ,
ਲੈ
ਅਰੇ ਨੂਰੇ ਨੂਰੇ ਨੂੰ ਮਿਲੋ।
ਆ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੁਲਾਈ ਪੁੱਤ ਸਤਿ ਸ੍ਰੀ ਅਕਾਲ।
ਬਾਰੇ ਸਤਿ ਸ਼੍ਰੀ ਅਕਾਲ ਪੁੱਤ।
ਸਤਿ
ਸਤਿ ਸ਼੍ਰੀ ਅਕਾਲ ਜੀ।
ਹੁਣ ਬੋਲਣ ਲੱਗ ਗਈ ਥੋੜਾ ਥੋੜਾ।
ਪਾਪਾ ਵੀ ਕਰ ਦੋ ਜੀ, ਪਾਪਾ ਵੀ ਕਰ ਦੋ ਜੀ।
ਪੱਪ ਤਾਂ ਕਾਕੇ ਦੇ ਕਰੂੰਗੀ। ਇਹ ਲੈ ਲੈ ਕਰੀ ਪੁੱਤ, ਇੱਕ ਹੋਰ ਕਰ ਦੇ।
ਇਹ ਕਰ ਦੇ
ਇਹ ਆ ਉਹ ਵੀ ਐਨ ਖੁਸ਼ ਹੋ ਕੇ ਕਰਾਉਂਦਾ।
ਏ ਏ ਏ ਲੈ
ਲੈ ਅੱਜ ਤਾਂ ਚਾਚੀ ਪਰ ਵੀ ਦਿਆਲ ਹੋ ਗਈ।
ਅੱਛਾ, ਇੱਕ ਮਿੰਟ, ਨਵੀਂ ਚੀਜ਼ ਸਿਖਾਈ। ਇੱਕ ਮਿੰਟ, ਹੇਅਰ ਕਿੱਥੇ ਆ? ਈਅਰ ਕਿੱਥੇ ਆ? ਚਾਚੂ ਨੂੰ ਪਹਿਲਾਂ ਈਅਰ ਦੱਸ। ਪਹਿਲਾਂ ਹੇਅਰ ਕਿੱਥੇ ਆ?
ਇੱਧਰ ਦੱਸ।
ਈਅਰ ਕਿੱਥੇ ਆ?
ਈਅਰ
ਲੈ
ਇਹ ਹੁਣ ਤੂੰ ਈਅਰ ਦੱਸ ਕਿੱਥੇ ਆ?
ਭੁੱਲ ਗਈ।
ਈਅਰ ਦੱਸ ਦੇ।
ਭੁੱਲ ਗਈ, ਭੁੱਲ ਗਈ।
ਈਅਰ
ਹੁਣੇ ਦੱਸ ਦੇ, ਭੁੱਲ ਗਈ।
ਕੰਨ ਪੁੱਤ ਕੰਨ ਨਹੀਂ
ਦੱਸਿਆ ਨੀ ਉਹਨੇ, ਦੱਸਿਆ ਈਅਰ। ਟੀਥ ਕਿੱਥੇ ਆ?
ਲੈ ਪਾਰੀਆਂ ਕੱਲੇ ਕੱਲੇ ਦੇ ਕਰਦੀ।
ਇਹ ਲੈ।
ਲੈ ਪ੍ਰਸ਼ਾਦ ਵੰਡਦੀ ਫਿਰਦੀ ਪਾਰੀ।
ਪ੍ਰਸ਼ਾਦ ਵੰਡਦੀ
ਮੇਰੇ ਮੇਰੇ ਤਾਂ ਕਰੀ ਨਹੀਂ।
ਆਏ ਹੋਏ ਆਏ
ਆਏ ਆਏ,
ਤੇ ਬਚ ਕਹਿੰਦੇ।
ਬਸ ਨਹੀਂ ਖੁੱਲੇ
ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਫੇ।
ਤੇ ਐਦਾਂ ਗੱਲ ਚੱਲਦੀ ਤੀ ਵੀ ਡਿਸਪੈਂਸਰੀ ਦੇ ਮਾਇਨੇ ਦੱਸੇ ਜਾ ਰਹੇ ਤੇ ਵੀ ਜਿਵੇਂ ਹੁਣ ਆਪਣੇ ਪੇਨ ਕਿਲਰ
ਸਤਿ ਸ਼੍ਰੀ ਅਕਾਲ ਜੀ। ਭਾਈ ਪਤਾ ਨਹੀਂ ਕਿਆ ਕਰਦੀ ਆ ਦੱਸ।
ਹੂੰ
ਡਿਸਪੈਂਸਰੀ ਚੋਂ ਮਿਲੂਗੀ ਸਾਨੂੰ ਫ੍ਰੀ ਚ, ਜਿੱਦਾਂ ਕਹਿ ਦਈਏ ਆਪਾਂ ਫ੍ਰੀ ਦੇ ਵਿੱਚ।
ਹੂੰ ਹੂੰ
ਇਹ ਗੱਲ ਨਹੀਂ ਵੀ ਅਸੀਂ ਪੈਸਾ ਨਹੀਂ ਲਾਉਣਾ ਚਾਹੁੰਦੇ, ਗੱਲ ਐ ਆ ਵੀ ਉਹ ਦਵਾਈਆਂ ਆਉਂਦੀਆਂ ਹੀ ਸਾਡੇ ਖਾਤਰ ਆ, ਠੀਕ?
ਹੂੰ
ਆਪਾਂ ਨੂੰ ਪਤਾ ਨਹੀਂ, ਆਪਾਂ ਫੇਰ ਭੱਜ ਲੈਂਦੇ ਉਧਰ ਨੂੰ।
ਹੂੰ
ਜਦ ਮੰਨ ਲਾ ਤੀ ਮੈਂ ਹਰ ਇੱਕ ਦਵਾਈ ਡਿਸਪੈਂਸਰੀ ਚ ਲੈਂਦੀ ਤੀ। ਹੁਣ ਦੇਖੋ ਜ਼ੁਕਾਮ, ਖੰਘ, ਬੁਖਾਰ, ਸਭ ਕਾਸੇ ਦੀ ਦਵਾਈ ਸਾਨੂੰ ਡਿਸਪੈਂਸਰੀ ਚ ਅਵੇਲੇਬਲ ਹੈ, ਲੈ ਸਕਦੇ ਆ ਆਪਾਂ।
ਹੂੰ ਹੂੰ
ਮੈਂ ਤਾਂ ਘਰ ਵੀ ਮੰਗਾ ਲੈਂਦੀ ਆ।
ਹੂੰ
ਜਿਵੇਂ ਆਇਰਨ ਦੀਆਂ ਹੋ ਗਈਆਂ, ਕੈਲਸ਼ੀਅਮ ਦੀਆਂ ਹੋ ਗਈਆਂ, ਆਪਣੀਆਂ ਸ਼ੂਗਰ ਦੀ ਬਿਮਾਰੀ ਹੋ ਗਈ, ਬੀਪੀ ਦੀਆਂ ਦਵਾਰੀ ਬਿਮਾਰੀਆਂ ਹੋ ਗਈਆਂ, ਇਹਨਾਂ ਦੇ ਸਾਰੀਆਂ ਦੀ ਦਵਾਈ ਡਿਸਪੈਂਸਰੀ 'ਚ ਅਵੇਲੇਬਲ ਆ, ਸਾਨੂੰ ਮਿਲਦੀਆਂ। ਤਾਂ ਮੈਂ ਮੰਮੀ ਨੂੰ ਗੱਲ ਕਰਦੀ ਸੀ, ਮੰਮੀ ਕਹਿੰਦੇ ਸੀ ਵੀ ਮੈਨੂੰ ਇਹਦੇ ਨਾਲ ਦੀ ਦਵਾਈ ਲੈ, ਗਲੀਮੀਪ੍ਰਾਈਡ ਤੇ ਮੈਟਫੋਰਮਿਨ ਵੀ।
ਹੂੰ
ਮੈਂ ਕਿਹਾ ਮੰਮੀ ਵੀ ਹੁਣ ਮੰਮੀ ਕਹਿੰਦੇ ਮੈਂ ਦੋ ਕੁ ਦਿਨਾਂ ਤੱਕ ਚੱਲ ਜਾਣਾ, ਵਿੱਚ ਆ ਗਿਆ ਸੰਡੇ।
ਹੂੰ ਹੂੰ
ਫਿਰ ਹੁਣ ਮੰਮੀ ਕਹਿੰਦੇ ਤੇ ਚੱਲ ਦੇਖ ਲੈਂਦੇ ਆ ਵੀ ਕੀ ਕਰਨਾ। ਵੈਸੇ ਮੈਂ ਡਿਸਪੈਂਸਰੀ ਵਾਲੀ ਨੂੰ ਪਾਤੀ ਫੋਟੋ ਵੀ ਮੈਨੂੰ ਇਹ ਦੋਹੇ ਚਾਹੀਦੀਆਂ, ਆਪਾਂ ਲੈ ਕੇ ਵੀ ਆਉਣੀ ਆ।
ਹੂੰ। ਉਹ ਫੋਨ ਨਾ ਗੇਰ ਦੇਵੇ ਨੂਰ। ਲਓ ਜੀ, ਇੱਧਰ ਮਿਲੋ ਪਹਿਲਾਂ ਮਾਸੀ ਜੀ ਨੂੰ।
Thank you my love.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਸੀ, ਸਿਹਤਾਂ ਠੀਕ ਆ ਜੀ?
ਹਾਂਜੀ ਹਾਂਜੀ ਠੀਕ।
ਚਲੋ ਵਧੀਆ ਚਾਹੀਦੀਆਂ ਜੀ। ਤੇ
ਸਤਿ ਸ੍ਰੀ ਅਕਾਲ।
ਸ਼ੂਗਰ ਦੀ ਬਿਮਾਰੀ ਪਹਿਲਾਂ ਕਿਹਨੂੰ ਤੀ ਮੰਮੀ?
ਤੂੰ ਸਰਿੰਜ ਕਿੱਥੇ ਤੇ ਚੱਕ ਲਈ?
ਪਹਿਲਾਂ ਤੇ ਮਾਤਾ ਨੂੰ ਹੋਈ,
ਉਰੇ ਲਿਆ ਗੰਦਾ ਬੱਚਾ।
ਤੁਹਾਡੇ ਤੁਹਾਡੇ ਕੋਲ?
ਮੇਰੇ ਪੇਕੇ ਚ ਮਤਲਬ ਕਿਸੇ ਨੂੰ ਵੀ ਨਹੀਂ।
ਹਾਂ,
ਹੈ ਤਾਂ ਖਾਲੀ ਆ,
ਅੱਛਾ।
ਪਹਿਲਾਂ ਮੈਨੂੰ ਹੋਈ, ਫਿਰ ਮੇਰੇ ਡੈਡੀ ਨੂੰ
ਇਹਨੂੰ ਉੱਧਰ ਰੱਖੋ ਮੜਾ ਜਾ।
ਤੇ ਤੁਹਾਨੂੰ ਪਤਾ ਤੁਹਾਡੇ 'ਚ
ਹੁਣ ਹੋਈ।
ਨਾ ਪੁੱਤ, ਇਹ ਨਹੀਂ ਲੈਣੀ
ਬਿਮਾਰੀ ਆ ਗਈ, ਮੋਲੂ ਨੂੰ ਹੋਣ ਦਾ ਵੀ ਡਰ, ਇੱਧਰ ਦੀਦੀ ਨੂੰ ਹੋਣ ਦਾ ਵੀ ਡਰ ਹੈ, ਹੁਣ ਪਾਪਾ 'ਚ ਆ ਗਈ, ਉਹ ਮੈਨੂੰ ਹੋਣ ਦਾ ਡਰ ਹੈ।
ਕੋਈ ਕੋਈ ਨਾ ਕੋਈ ਆ ਲੈ ਬਸ ਬਸ
ਹਾਂ, ਇਹ ਤੇ ਹੈ ਹੀ।
ਇਹ ਕਹਿੰਦੇ ਨੇ ਖੂਨ ਦੇ ਜ਼ਰੀਏ, ਜੀਨਸ ਦੇ ਜ਼ਰੀਏ ਹੋ ਜਾਂਦੀ
ਬਸ ਬਸ, ਕੋਈ
ਹਾਂ,
ਆ।
ਕੋਈ
ਸ਼ੂਗਰ।
ਮੈਨੂੰ ਪਹਿਲਾਂ ਨਹੀਂ ਹੈਗੀ,
ਹਾਂ,
ਨਾ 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 ਨਾ।
ਮੈਨੂੰ ਟਾਈਫਾਇਡ ਤੋਂ ਹੁੰਦੀ ਰਹੀ। ਚਾਰ ਪੰਜ ਸਾਲ ਇਕੱਠਾ ਟਾਈਫਾਇਡ ਹੁੰਦਾ ਰਿਹਾ।
ਕਿਆ ਹੋ ਗਿਆ?
ਸਾਲ ਬਾਅਦ ਟਾਈਫਾਇਡ ਹੁੰਦਾ ਰਿਹਾ, ਉਦੋਂ ਬਾਅਦ ਸ਼ੂਗਰ ਹੋ ਗਈ।
ਤੁਹਾਨੂੰ ਜੀ?
ਹਾਂਜੀ ਹਾਂਜੀ, ਇਹ ਤਾਂ ਹੀ ਸ਼ੂਗਰ ਦਾ ਪੰਗਾ ਪੈ ਗਿਆ।
ਅੱਛਾ ਜੀ। ਹੂੰ, ਹਾਂ।
ਕੋਲ ਕੋਲ
ਆ ਪੁੱਤ, ਓ ਬਾਬੂ,
ਲੈ ਮੰਮੀ ਸਿਰ ਪਾ ਲੱਡੂ।
ਉਹ ਲੱਡੂ
ਉਹ ਆਲਣੇ ਮੈਂ ਵੜ ਗਏ ਜਾ ਕੇ, ਆਪਣੇ ਭੂਰੇ ਚ ਵੜ ਗਏ ਜਾ ਕੇ,
ਲੱਡੂ ਜਾਂਦਾ, ਲੱਡੂ ਜਾਂਦਾ, ਓ ਲੱਡੂ ਜਾਂਦਾ।
ਲੱਡੂ ਤਾਂ ਰੋਂਦਾ ਹੀ ਬਹੁਤ ਹੈ।
ਕਾ ਕਰਦਾ ਤੂੰ, ਕਾ ਕਰਦਾ ਤੂੰ?
ਦੋ ਟਾਈਮ ਮਿਲ ਰਹੇ ਨੇ ਜੀ।
ਆਪਣੇ ਆਲਣੇ ਚ ਨੂੰ ਗਏ।
ਉਧਰ ਗੁਰਦੁਆਰਾ ਸਾਹਿਬ ਚ ਜਾਪ ਆਰੰਭ ਹੋ ਚੁੱਕੇ ਨੇ ਜੀ ਰਹਿਰਾਸ ਸਾਹਿਬ ਦੇ। ਤੇ ਅੱਜ ਮੌਸਮ ਠੀਕ ਆ, ਠੰਡਾ ਠੰਡਾ ਜਿਹਾ ਚੱਲ ਰਿਹਾ, ਨਾ ਜ਼ਿਆਦਾ ਗਰਮੀ ਆ ਨਾ ਜ਼ਿਆਦਾ ਠੰਡ ਹੈ।
ਹੂੰ।
ਉਧਰ ਤਾਂ ਦੇਖ ਲਓ
ਲੈ, ਇਹ ਖੁਸ਼ ਹੋਣ ਲੱਗਿਆ ਵਾ।
ਉਹ ਖੁਸ਼ ਹੋਣ ਡਿਆ ਚਾਚੇ ਨਾਲ।
ਮੰਗ ਆਏ।
ਹੋਰ ਮਾਂਕੂ ਦੇਖਦਾ ਦੇਖਦਾ
ਮਾਂਕੂ ਦੇ ਸਾਡੇ ਦੇ
ਉਹਨੇ ਵੀ
ਇਹਦਾ ਨੌ ਸਹੀ ਦਾ ਕਰ ਪੁੱਤ, ਉਹੀ ਨੌ ਪੈ ਜਾਣਾ ਇਹਦਾ।
ਲੱਡੂ ਦੇ ਸਾਡੇ ਦੇ ਵਾਲ ਆ ਝੜ ਰਹੇ ਆ ਜੀ, ਆ ਥੋੜੇ ਜਿਹੇ ਰਹਿ ਗਏ, ਹੁਣ ਦੁਬਾਰਾ ਆਉਂਗੇ।
ਓਹੋ ਹੋ, ਛਾਲਾਂ ਮਾਰਦਾ ਹੁਣ ਤੇ। ਇਹਨੇ ਵੀ ਨੂਰ ਵਾਂਗੂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਇਆ ਕਰਨੀ ਆ।
ਚੰਟ ਹੋ ਗਿਆ ਹੁਣ ਪੂਰਾ, ਚੰਟ ਹੋ ਗਿਆ ਹੁਣ ਪੂਰਾ।
ਲੈ ਮੰਮੀ ਓਹ ਕਿਆ ਕਹਿੰਦੇ ਹੁੰਦੇ ਉਹਨੂੰ, ਕੱਲ੍ਹ ਨੂੰ ਹੈ ਕਿ ਕਿਸੇ ਦੇ ਕੁੜਮ ਦਾ ਜਨਮ ਦਿਨ,
ਹਾਂਜੀ। ਅੱਛਾ।
ਸਾਡੀ ਸਾਸੂ ਮਾਂ ਦੇ।
ਕਿਸੇ ਦੇ ਭਾਈ ਦਾ ਜਨਮ ਦਿਨ,
ਹਾਂ।
ਹਾਂ
ਹਾਂ,
ਫਿਰ ਗਿਫਟ ਲੈਣ ਚੱਲੇ ਆ ਭਾਈ। ਇੱਕ ਮੰਮੀ ਤਾਂ ਕਹਿੰਦੀ ਮੇਰੇ ਕੁੜਮ ਜੋਗਾ ਵੀ ਲਿਆ ਦਿਓ ਕੋਈ ਗਿਫਟ, ਮੈਂ ਦੇਣਾ ਕਹਿੰਦੀ।
ਹਾਂ ਹਾਂ, ਚੱਲ ਉਹ ਤਾਂ ਘਰ,
ਦੇਖ ਲਓ ਆਪ ਨਹੀਂ ਚੱਲੀ, ਕਹਿੰਦੀ ਮੈਨੂੰ ਸ਼ਰਮ ਆਈ ਜਾਣੀ, ਤੁਸੀਂ ਉਹ ਲਿਆ ਦਿਓ ਨਿਆਣਿਓ।
ਹਾਂ ਉਹ ਤਾਂ ਚੱਲ ਘਰ ਚੋਂ ਜਿਹੜਾ ਮਰਜ਼ੀ ਮੈਂਬਰ ਦੇ ਦੇਵੇ।
ਉਹ ਦੇ ਦੇ ਭਾਈ ਤੁਸੀਂ।
ਹੈਂ ਹਾਂ।
ਆਹੋ ਗੱਲ ਹੋਈ ਹੋ ਜਾਂਦੀ ਆ।
ਭਾਬੀ
ਓਏ ਤੂੰ।
ਤੇ
ਹੋ ਗਈ ਤਿਆਰ?
ਹਾਂ, ਤਿਆਰ ਹੋ ਤਾਂ।
ਹਾਂ ਕਮਾਲ ਤਾਂ ਮਾੜਾ ਜਿਹਾ।
ਹਾਂ ਹੁਣ
ਯਾਰ ਮੈਨੂੰ ਕੋਈ ਖਿਲਾਇਆ ਤਾਂ ਹੈ ਨਹੀਂ।
ਖਿਲਾਉਂਦੇ ਤਾਂ ਇਹ ਤੈਨੂੰ। ਇਹ ਸਾਡੀ ਕੋਈ ਆਪਸੀ ਗੱਲ ਚੱਲ ਰਹੀ ਸੀ ਜੀ, ਤਾਇਆ ਜੀ ਨੂੰ ਉਹ ਯਾਦ ਆ ਗਈ ਵਿੱਚ।
ਹਾਂ ਹਾਂ ਚਲੋ ਫਿਰ ਹੁਣ ਆਪਾਂ ਫਟਾਫਟ ਤੁਸੀਂ ਗੱਡੀ ਮੋੜੋ ਚੱਲੀਏ, ਦੀਦੀ ਰੈਡੀ ਆ ਵੈਸੇ।
ਤੇ ਤੇ ਚਲੋ ਫੇਰ ਹੁਣ ਮਾਰੀਏ ਸਲਫ, ਮਿਲਦੇ ਆ ਫਿਰ ਤੁਹਾਨੂੰ ਬਾਜ਼ਾਰ 'ਚ ਜਾ ਕੇ।
ਹਾਂ ਹਾਂ
ਲਓ ਜੀ, ਪਹੁੰਚ ਗਏ ਬਾਜ਼ਾਰ 'ਚ। ਬਾਜ਼ਾਰ 'ਚ ਲੱਗੀ ਹੋਈ ਹੈ ਜੀ ਪੂਰੀ ਰੌਣਕ ਐਨ ਜੋਰਾਂ ਸ਼ੋਰਾਂ ਤੇ। ਦਿਨ ਨਾਲੋਂ ਇਸ ਟਾਈਮ ਜ਼ਿਆਦਾ ਚਹਿਲ ਪਹਿਲ ਹੁੰਦੀ ਬਾਜ਼ਾਰ 'ਚ। ਹੈਂ, ਚਾਰੇ ਪਾਸੇ ਰੌਣਕ ਹੀ ਰੌਣਕ ਹੈ ਜੀ। ਕੱਪੜੇ ਦੀਆਂ ਦੁਕਾਨਾਂ ਹੋ ਗਈਆਂ,
ਮੈਂ ਪਤਾ ਕਿਆ ਸ਼ਾਪਿੰਗ ਕਰਨਾ ਸੀ।
ਪੂਰੀ ਰੌਣਕ ਆ ਜੀ ਪੂਰੀ। ਹਾਂ
ਹਾਂ
ਲਓ ਜੀ, ਪਹੁੰਚ ਗਏ ਹੁਣ ਦੁਕਾਨ 'ਚ। ਮੈਂ ਸੋਚਿਆ ਵੀ ਜਲਸੇ ਤੇ ਵਧੀਆ ਗਿਫਟ ਤਾਂ ਕੋਈ ਹੋ ਨਹੀਂ ਸਕਦਾ ਹਨਾ, ਆਪਣਾ ਪੰਜਾਬੀ ਸੱਭਿਆਚਾਰ ਹੈ, ਨਾਲੇ ਚਾਚਾ ਜੀ ਯੂਜ਼ ਕਰਦੇ ਆ ਉਹਨਾਂ ਦੇ ਮੇਰੇ ਵਾਲਾ ਸਾਈਜ਼ ਵੈਸੇ ਆ ਗਿਆ ਤਾਂ ਜਿੱਦਣ ਅਸੀਂ ਲੁਧਿਆਣੇ ਗਏ ਹੋਏ ਤੇ ਤੇ ਤਾਂ ਕਰਕੇ ਮੈਂ ਸੋਚਿਆ ਮੈਂ ਕਿਹਾ ਚਲੋ ਵੀ ਜਲਸਾ ਹੀ ਦਿੱਤਾ ਜਾਵੇ ਚਾਚਾ ਜੀ ਨੂੰ ਹਨਾ। ਤੇ ਉਰੇ ਆ ਗਏ ਜੀ ਸ਼ੌਪ ਤੇ ਹੁਣ। ਹਾਂ, ਵਧੀਆ ਵਧੀਆ ਜੁੱਤੀਆਂ ਐ, ਵਧੀਆ ਵਧੀਆ ਬੂਟ ਲੱਗੇ ਹੋਏ ਆ ਐਨ ਹਨਾ। ਤੇ ਇੱਧਰ ਦੇਖੋ, ਬਾਕੀ ਫਿਰ ਲੈ ਕੇ ਆਪਾਂ ਨੇ ਭਲਾ ਜਲਸਾ ਹੀ ਖੁੱਸਾ ਹੀ ਜਾਣਾ। ਪੰਜਾਬੀ ਭਾਸ਼ਾ 'ਚ ਸਿੱਧੀ ਜਿਹੀ 'ਚ ਖੁੱਸਾ ਕਹਿ ਦਿੰਦੇ ਆ।
ਹੂੰ
ਮੈਂ ਕਿਹਾ ਖੁੱਸਾ ਲੈ ਜਾਂਦੇ ਜੈਸਮੀਨ ਚਾਚਾ ਜੀ ਜੋਗਾ।
ਯਾਰ ਆਹ ਸੋਹਣੀ ਆ ਚੁੰਨੀ ਜੁੱਤੀ।
ਹੈਂ ਚੁੰਨੀ ਹਾਂ ਮੇਰੇ ਆ ਦਸ ਨੰਬਰ ਆਉਣਾ, ਇਹ ਤਾਂ ਛੋਟਾ ਹੈ।
ਤੁਹਾਡੇ ਤੁਹਾਡਾ ਸਾਈਜ਼ ਦੇਖੋ ਤਾਂ ਪਾ ਕੇ ਕਿੰਨਾ। ਅੱਛਾ ਫਿਰ ਤੁਸੀਂ ਆਪਣੇ ਸਾਈਜ਼ ਦਾ ਲਓ।
ਹਾਂ ਇਹ ਤਾਂ ਉੱਦਾਂ ਇਹ ਤਾਂ ਦਿਖਾਇਆ ਭਾਜੀ ਨੇ ਸੈਂਪਲ ਸੈਂਪਲ ਦਿਖਾਇਆ।
ਠੀਕ ਆ,
ਤੇ ਆ ਲੱਗੇ ਭਾਜੀ ਹੁਣ ਕਲਰ ਕੱਢਣ। ਬਲੈਕ ਲੈ ਲਈਏ ਕਿ ਬਰਾਊਨ ਲੈਣਾ?
ਬਲੈਕ ਹੀ ਲੈ ਲਓ ਤੁਸੀਂ, ਰਹਿਣ ਦਿਓ ਬਲੈਕ ਹੀ।
ਹਾਂ ਬਲੈਕ ਵੈਸੇ ਮੈਂ ਕਹਿੰਦਾ ਲਿਪੜਦਾ ਬਹੁਤ ਆ।
ਯਾਰ ਏਦਾਂ ਦਾ ਨਹੀਂ ਲੈ ਸਕਦੇ, ਏਦਾਂ ਦਾ ਨਹੀਂ ਪਾ ਸਕਦੇ ਚਾਚਾ।
ਉਹ ਚਾਚੇ ਨੇ ਹੁਣ ਪਤਾ ਨਹੀਂ ਪਾਉਣੀ ਏਦਾਂ ਦੀ, ਪਤਾ ਨਹੀਂ ਨਹੀਂ।
ਫਿਰ ਆਹ ਕਲਰ
ਹਾਂ ਕਲਰ ਤਾਂ ਇਹਦੇ ਵਿੱਚ ਹੀ ਮਿਲ ਜਾਣਾ, ਇਹਦੇ 'ਚ ਹੋਰ ਆ ਨੋਕ ਵਾਲੇ 'ਚ।
ਨੋਕ ਵਾਲੇ ਦੀ ਥੋੜੀ ਜ਼ਿਆਦਾ ਟੌਰ, ਨੋਕ ਵਾਲੇ ਦੀ ਜ਼ਿਆਦਾ ਟੌਰ ਆ।
ਮੈਂ ਪਾ ਕੇ ਚੈੱਕ ਕਰਦੀ ਹਾਂ, ਰਹਿਣ ਦਿਓ।
ਲੈ, ਤੇਰਾ ਪੈਰ ਤਾਂ ਛੋਟਾ ਜਿਹਾ ਪੈਰ ਆ, ਉਹਰਾ ਫੜਾ ਮੈਨੂੰ ਮੇਰੇ।
ਆ ਨਹੀਂ, ਪਤਾ ਕਿਆ, ਤੁਸੀਂ ਸਾਈਜ਼ ਦੇਖਣਾ ਹੈ, ਮੈਂ ਪਾ ਕੇ ਦੇਖਣਾ ਹੈ।
ਹੂੰ ਵੀ ਜੱਚਦਾ ਕਿ ਨਹੀਂ ਹੈ?
ਨਹੀਂ ਨਹੀਂ, ਠੀਕ ਹੈ, ਵੈਰੀ ਗੁੱਡ ਆ ਸਰ ਇਹ।
ਹਾਂ, ਲਿਆ ਮੈਨੂੰ ਪਾ ਕੇ ਦੇਖਣ ਦੇ। ਮੇਰੇ ਵਾਲਾ ਸਾਈਜ਼ ਚਾਚਾ ਜੀ ਦੇ ਐਨ ਆ ਗਿਆ ਤਾਂ ਉਦੋਂ ਜਿੱਦਣ ਲੁਧਿਆਣੇ।
ਆਪਣੇ ਵਾਸਤੇ ਵੀ ਜੁੱਤੀਆਂ ਦੇਖ ਲਈਏ ਕਿ ਜੋੜਾ ਲੱਗਦੇ ਹੱਥ।
ਉਹ ਨਹੀਂ, ਇਹ ਪਤਾ ਗੱਲ ਕਿਆ ਏ, ਭਾਜੀ ਕਹਿੰਦੇ ਅਸੀਂ ਦੁਕਾਨ ਵਧਾਉਣੀ ਹੈ, ਜਲਦੀ ਕਰੋ।
ਸਾਨੂੰ ਵੀ ਦਵਾ ਦਿਓ ਗਰੀਬਾਂ ਨੂੰ। ਲੈ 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 ਭਾਜੀ, ਹੈ ਤੁਸੀਂ ਸਾਨੂੰ ਸਮਾਨ ਨਹੀਂ ਦੇ ਸਕਦੇ?
ਭਾਜੀ ਕਹਿੰਦੇ ਨਹੀਂ, ਭਾਜੀ ਨੇ ਜਲਦੀ ਜਾਣਾ ਅੱਜ ਘਰ ਨੂੰ, ਕਹਿੰਦੇ ਦੁਕਾਨ ਵਧਾਉਣੀ ਆ ਅਸੀਂ ਜਲਦੀ।
ਬੜਾ ਸਾਨੂੰ ਦੁੱਖ ਹੋਇਆ, ਏਦਾਂ ਨਾ ਕਰੋ। ਨਹੀਂ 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 ਨਹੀਂ, ਏਦਾਂ ਨਾ ਕਰੋ ਜੀ, ਅਸੀਂ ਤਾਂ ਲੈ ਕੇ ਜਾਣਾ।
ਬੈਦੀ ਗੰਗਾ ਜੱਦੀ ਵੀ ਹੱਥ ਧੋ ਲਈਏ।
ਹੋਰ ਕਿਆ, ਚੱਪਲਾਂ ਹੀ ਦਵਾ ਦਿਓ।
ਸਾਈਜ਼ ਦਾ ਭਾਜੀ ਇਹ ਓਕੇ ਆ। ਕਲਰ ਸਾਨੂੰ ਹੋਰ ਇੱਕ ਆਹ ਕਲਰ ਜੈਸਮੀਨ, ਮੇਰੀ ਗੱਲ ਸੁਣੋ, ਹੁਣ ਕਲਰ ਦੇਖੋ। ਹੈਲੋ ਹੈਲੋ,
ਨਹੀਂ ਨਹੀਂ, ਆਹ ਠੀਕ ਆ।
ਹੱਥ ਰੱਖ ਦੇ ਮੁੰਡੇ।
ਆਹ ਵਾਲਾ ਭਾਜੀ ਇਹਦੇ ਨਾਲ ਦਾ ਕੱਢ ਦਿਓ ਜੀ ਬਸ।
ਬਲੈਕ।
ਬਰਾਊਨ।
ਹਾਂ, ਬਰਾਊਨ
ਲੈਣੀਆਂ ਤਾਂ ਮੈਂ ਵੀ ਦੀਦੀ ਚੱਪਲਾਂ ਟਾਈਪ ਹੀ ਆ,
ਬਰਾਊਨ ਕੱਢ ਦਿਓ। ਇਹ ਭਾਈ
ਕਿਉਂਕਿ ਮੇਰੇ ਕੋਲ ਆਹ ਜੁੱਤੀ ਆ, ਇਹ ਵੀ ਬਹੁਤ ਤਿਲਕਦੀ ਆ। ਜਿਹੜੀਆਂ ਮੇਰੀਆਂ ਦੂਸਰੀਆਂ ਚੱਪਲਾਂ ਦੀਦੀ, ਉਹ ਵੀ ਬਹੁਤ ਤਿਲਕਦੀਆਂ।
ਇਹਦਾ ਹੋਰੇ ਪੰਗਾ ਲੈ ਲਿਆ ਮੈਂ ਉਰੇ ਵੜ ਕੇ।
ਇਹ ਦੀਦੀ ਮੈਨੂੰ ਆਹ ਦਵਾ ਦੇ, ਉਹ ਦੇ ਸ਼ੁਰੂ ਚ ਪਈਆਂ।
ਆ
ਆ ਲਓ ਭਾਜੀ, ਹੋਰ ਦੱਸੋ ਭਾਜੀ।
ਬਸ ਮਿੱਤਰਾ ਕਰਦੇ ਇਹਨੂੰ ਮਾੜਾ ਜਿਹਾ, ਜੇ ਡੱਬਾ ਦੇ ਦੀ ਵੀਰੇ ਸਾਨੂੰ, ਹੈ ਪੈਕ ਪੈਕ ਕਰਾਉਣਾ ਸੀ ਇਹ
ਇਹਦੇ ਨਾਲ, ਇਹਦੇ ਨਾਲ, ਹਾਂ ਹਾਂ, ਦਿਖਾਈ ਦੀਦੀ ਸਾਈਜ਼।
ਤੇ। ਹਾਂ, ਡੱਬਾ ਦੇ ਦੀ ਯਾਰ, ਅਸੀਂ ਪੈਕ ਕਰਨਾ ਹੈ। ਕੋਈ ਹੋਰ ਦੇ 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 ਚਾਹੇ, ਇਹਦਾ ਤਾਂ ਡੱਬਾ ਵੈਸੇ ਹੋਣਾ ਨਹੀਂ ਮੈਨੂੰ ਲੱਗਦਾ। ਕੋਈ ਹੋਰ ਡੱਬਾ ਦੇ ਦੇ ਸਾਨੂੰ ਸ਼ੂਜ਼ ਵਾਲਾ,
ਜੇ ਆ ਦੇਖਣੀ, ਆ ਦੇਖਣਾ।
ਇਹ ਗਿਫਟ ਦੇਣਾ ਸੀ ਕਿਸੇ।
ਆਇਓ ਥੱਲੇ, ਹੋ ਗਿਆ ਸਿਲੈਕਟ।
ਬਸ ਹੋ ਗਿਆ ਭਾਜੀ, ਸਿਲੈਕਟ ਤਾਂ ਹੋ ਗਿਆ ਸੀ।
ਇਹ ਤਾਂ ਛੋਟਾ ਸਾਈਜ਼ ਆ।
ਨੰਬਰ ਨੰਬਰ ਦੱਸਿਆ ਜੀ, ਲਿਖਾਈ ਇੱਕ ਮਿੰਟ ਦੇਖ ਲਵਾਂ ਪਾ ਕੇ।
ਪਾ ਕੇ ਦੇਖ ਲਓ ਭਾਜੀ।
ਹਾਂਜੀ ਹਾਂ, ਕਿਤੇ ਫੇਰ ਉਹੀ ਕੰਮ ਹੋ ਜਾਵੇ ਯਾਰ, ਮੋੜ ਮੜੀਏ ਵਾਲਾ।
ਨਹੀਂ, ਮੈਂ ਤਾਂ ਹੀ ਤਾਂ ਲੱਤੀ ਆ ਵੀ ਇਹ ਫਿਸਲਦੀ ਨਹੀਂ।
ਯਾਰ ਮੈਨੂੰ ਟਾਈਟ ਲੱਗਦਾ ਇਹ,
ਉਧਰ ਹਸਪੀਟਲ ਵਿੱਚ
ਨਹੀਂ, ਲੂਜ ਵੀ ਹੋਣੀ ਭਾਜੀ ਫਿਰ ਬਹੁਤ ਲੂਜ ਹੁੰਦੀ ਭਾਜੀ।
ਲੂਜ਼ ਵੀ ਹੋਣਾ। ਹੂੰ
ਹਲੋ, ਆ ਪਾ ਕੇ ਦੇਖ ਲਓ, ਖੋਲ ਦੋ।
ਚਲੋ
ਆਹ ਤਾਂ ਸੋਲਾਂ ਉਹਨਾਂ ਦੇ।
ਜੈਸਮੀਨ ਆ ਫੜ।
ਆ ਪਾ ਕੇ ਦੇਖ।
ਦੀਦੀ ਮੜੀ ਜੀ ਫੜ ਕਰ
ਆ ਠੀਕ ਆ ਭਾਜੀ। ਹਾਂ, ਆ ਠੀਕ ਆ ਯਾਰ ਸਾਈਜ਼। ਟੌਰ ਤਾਂ ਨੋਕ ਵਾਲੀ ਜੁੱਤੀ ਦੀ ਹੋਆ ਵੈਸੇ। ਹਾਂ, ਇਹ ਬਣ ਗਈ ਗੱਲ।
ਬਸ ਫਿਰ ਇਹ ਲੈ ਲਓ ਤੁਸੀਂ, ਬਰਾਊਨ ਨਾਲ ਕਨਫਿਊਜ਼ ਕਰਦੇ ਹੁੰਦੇ।
ਹਾਂ, ਲੈ ਮੇਰਾ ਬਾਈ,
ਭਾਜੀ, ਇਹਦੇ ਨਾਲ ਦਾ ਮੇਰਾ ਸਾਈਜ਼ ਦਿਓ।
ਤੈਂ ਹੁਣ ਇੰਨੀਆਂ ਤਾਂ ਜੁੱਤੀਆਂ।
ਮੇਰੇ ਕੋ ਹੈ ਨਹੀਂ ਜੀ, ਤਿਲਕਣੀ ਹੈ।
ਹਾਂ
ਹਾਂ, ਆ ਵੀ ਪੁੱਛ ਲਓ ਦੀਦੀ ਨੂੰ।
ਦੱਸ, ਲੈਣ ਆਏ ਤੇ ਗਿਫਟ ਐਸੇ ਹੋਰੇ ਕੰਮ ਛਿੜ ਗਿਆ।
ਤੁਸੀਂ ਫਿਰ ਕਿਹੜੇ ਸਾਨੂੰ ਸਪੈਸ਼ਲ ਕਿਸੇ ਦਿਨ ਲੈ ਕੇ ਆਉਣਾ? ਦੀਦੀ, ਤੇਰਾ ਕਿਹੜਾ ਸਾਈਜ਼ ਦਾ?
ਪਹਿਲਾਂ ਤੂੰ ਤਾਂ ਸਿਲੈਕਟ ਕਰ।
ਥੋੜਾ ਖਿੱਚ ਲਓ।
ਹਾਂ
ਭਾਜੀ, ਇਹ ਵੀ ਦੇਖੋ ਨਾ।
ਦੇਖੋ, ਬੜਾ ਲੈਣਾ ਹੋਰ ਬੜਾ ਮਿਲ ਜੂਗਾ, ਪਰ ਇਹਨੇ ਥੋੜਾ
ਹੋਰ ਬੜਾ ਦਿਓ, ਹੋਰ
ਹਾਂ, ਬੜਾ
ਪੈਰ ਹਜੇ ਅੱਗੇ ਵੀ ਜਾਣਾ ਹੈ।
ਬੜਾ ਦਿਓ। ਨਹੀਂ ਨਹੀਂ ਭਾਜੀ, ਫਸਦਾ ਮੇਰਾ ਇਹ।
ਕੋਈ ਗੱਲ ਨਹੀਂ।
ਹਾਂ, ਥੋੜਾ ਜਿਹਾ ਹੋਰ ਬੜਾ ਦੇ ਦਿਓ।
ਅਹ ਪੱਖੇ
ਦੇਖ ਲੈ ਦੇਖ ਲੈ ਛੇਤੀ।
ਆ ਲੈ ਕਿੱਲੋ ਫੜ।
ਇਹਦਾ ਬਾਈ ਹੋਰੇ ਕੰਮ ਖਰਾਬ ਹੋ ਗਿਆ।
ਕੋਈ ਕੰਮ ਖਰਾਬ ਨਹੀਂ ਹੋਇਆ ਹੈਗਾ।
ਹਾਂ
ਇਸ ਬੜਾ ਸਾਈਜ਼ ਹੈ,
ਤੁਸੀਂ ਸਾਨੂੰ ਕਿੰਨਾ ਕੁ ਲੈ ਕੇ ਆਉਂਦੇ ਹੋ? ਆਹ ਠੀਕ ਹੈ ਸਾਈਜ਼,
ਹੂੰ
ਇਸ ਬੜਾ ਸਾਈਜ਼।
ਕਿਉਂਕਿ ਪਤਾ ਕੀ ਗੱਲ ਹੈ, ਇੱਥੋਂ ਮੇਰਾ ਪੈਰ ਹੀ ਨਹੀਂ ਜਾਂਦਾ। ਦੀਦੀ ਆਹ ਸਾਈਜ਼ ਠੀਕ ਆ?
ਹਾਂ ਹਾਂ, ਇਹ ਤਾਂ ਠੀਕ ਲੱਗਦਾ।
ਭਾਜੀ ਆ ਦੇ ਦੋ ਦੀਦੀ ਦੀ ਵਾਰੀ।
ਭਾਜੀ ਦੇ ਦਿਲ ਕਾਉ ਮਾਊ ਕਾਉ ਮਾਊ।
ਕੋਈ ਨਹੀਂ ਦੀਦੀ, ਕਦੇ ਕਦੇ ਆਉਨੇ ਆਪਾਂ, ਕਿਹੜੇ ਰਵਿੰਦਰ ਨਾਲ ਰੋਜ਼ ਆਉਨੇ। ਤੂੰ ਲੈ ਲੈ ਦੀਦੀ।
ਹਾਂ
ਨਾ ਨਾ ਕੋਈ ਨਾ ਦੀਦੀ, ਲੈ ਲੈ ਪਾ ਕੇ ਤਾਂ ਨਹੀਂ।
ਚੱਲ ਲੈ ਲੋ, ਲੈ ਲੋ, ਕੋਈ ਗੱਲ ਨਹੀਂ।
ਅੱਜ ਭਾਜੀ ਹੋਇਆ ਦਿਆਲ, ਅੱਜ ਭਾਜੀ ਕਹਿੰਦਾ ਭਾਈ ਇੱਕ ਦੀਆਂ ਵੀ ਚਾਰ ਚਾਰ ਲਓ।
ਆਏ ਆਏ, ਇੰਨਾ ਧਿਆਨ ਨਹੀਂ ਹੋਇਆ।
ਐ ਇੰਨਾ ਵੀ ਨਹੀਂ ਦਿਆਲ ਹੋਇਆ।
ਭਾਜੀ ਆ ਮੇਕ ਫੜੋ ਮੰਡੀ ਜੀ।
ਜ਼ਰੂਰ
ਤੇ
ਜੀ, ਉਹ ਕਿਸ ਲੈਣਾ ਇੱਕ ਬਤਾ ਦਿੰਦੇ
ਤੁਸੀਂ ਹੁਣ ਤੁਸੀਂ ਕਿਹੜਾ ਲਿਆ?
ਦੇਖੋ ਪਹਿਲਾਂ
ਸਾਈਜ਼ ਸਾਈਜ਼।
ਇਹ ਚ ਕਰ ਲਓ।
ਸਾਈਜ਼ ਦੇਖੋ ਉਰੇ।
ਮੇਰੇ ਕੋ ਹੈ ਇਹ ਜੀ, ਮੈਂ ਉਹਦੇ ਤੇ ਗਿਰਦੀ ਆ।
ਅੱਛਾ, ਆ ਦੇਖੀ ਇੱਥੇ ਪਾਈ।
ਨਹੀਂ, ਆ ਲਈ ਜਿਸਾ ਜੀ।
ਨਹੀਂ ਆ ਤਾਂ ਠੀਕ ਹੈ,
ਆਹ ਲਈਏ ਹੁਣ,
ਹਾਂ, ਆ ਜੁੱਤੀ ਕਰ ਲਈ ਸੀ।
ਦੇਖੋ ਤਾਂ ਪਾ ਕੇ ਮਾੜਾ ਜਿਹਾ।
ਪਾ ਕੇ ਦੇਖੋ ਤਾਂ।
ਇਹਨਾਂ ਦਾ
ਲਓ ਭਾਈ,
ਬਸ ਠੀਕ ਹੈ, ਕਰ ਦੋ ਜੀ ਤਿੰਨੇ ਚੀਜ਼ਾਂ ਪੈਕ।
ਲਓ ਜੀ,
ਅਸੀਂ ਚੱਲੇ ਹੁਣ, ਦੇਖ ਲਿਓ।
ਕਰ ਦੋ ਭਾਜੀ। ਇਹ ਲੈ ਲੈਣ ਆਏ ਦੇਖੋ ਸਾਹਿਬ ਪਾ ਕੇ ਉਰੇ ਹੋਰੇ ਆਈਟਮ।
ਕਰ ਬਸ ਕਰੋ ਬਸ।
ਤੇ ਚੋਰੀ ਚੋਰੀ ਲੈਣਾ ਕਿ ਤੁਸੀਂ ਸਾਨੂੰ ਦੱਸ ਕੇ ਆਉਣਾ।
ਹਾਂ,
ਹਾਂ, ਅਸੀਂ ਸ਼ਰੇਆਮ ਲੈ ਰਹੇ ਹਾਂ ਹੁਣ।
ਉਹ ਮੈਂ ਤਾਂ ਫੇਰ ਚਾਚਾ ਜੀ ਜੋਗਾ ਲੈਣ ਆਇਆ ਤਾ।
ਫੇਰ ਅਸੀਂ ਉਹਦੀਆਂ ਦੋਹਾਂ ਦੀਆਂ ਧੀਆਂ ਏ, ਅਸੀਂ ਖੁਸ਼ ਆ, ਚਾਚਾ ਖੁਸ਼ ਆ।
ਹਾਂ
ਹੂੰ।
ਚਲੋ ਚਲੋ, ਠੀਕ ਆ, ਠੀਕ ਆ।
ਇੰਨਾ ਸੋਚ ਲਓ। ਚੱਲ ਠੀਕ ਆ।
ਲਓ ਜੀ, ਪਹੁੰਚ ਕੇ ਚੌਧਰੀ ਕਲੈਕਸ਼ਨ ਤੇ। ਹਾਂਜੀ ਜਨਾਬ, ਕਿਆ ਹਾਲ ਆ ਜੀ ਮਹਾਰਾਜ?
ਬਾ ਵਧੀਆ ਵਧੀਆ ਭਾਈ, ਤੁਸੀਂ ਸੁਣਾਓ ਭਾਜੀ?
ਬਸ ਠੀਕ ਠਾਕ ਆ ਮਹਾਰਾਜ।
ਹੁਕਮ ਕਰੋ ਭਾਜੀ।
ਹੁਕਮ ਤਾਂ ਬਾਬਾ ਜੀ, ਮੈਂ ਕਿਹਾ ਚੱਲ ਮਿਲੇ ਜਾਈਏ ਤੁਹਾਨੂੰ ਅੱਜ।
ਨਾ ਨਾ, ਜ਼ਰੂਰ ਮਿਲਣਾ ਚਾਹੀਦਾ ਭਾਜੀ।
ਹੈਂ, ਹੁਣ ਤੁਸੀਂ ਤਾਂ ਹੁਣ ਆਏ ਕਹਿੰਦੇ ਵੀ ਮਿਲ ਕੇ ਵੀ ਨਾ ਜਾਓ, ਵੀ ਜਦ ਵੀ ਆਉਣਾ ਕੰਮ ਨੂੰ ਇਹ ਆਓ।
ਨਹੀਂ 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 ਨਹੀਂ, ਕੰਮ ਤੇ ਨਹੀਂ, ਤੁਸੀਂ ਆਏ ਨਹੀਂ, ਕਾਫੀ ਟਾਈਮ ਹੋ ਗਿਆ ਭਾਜੀ।
ਹਾਂ, ਨਹੀਂ ਨਹੀਂ, ਮੈਂ ਤਾਂ ਉਹੀ ਮੈਂ ਕਿਹਾ ਯਾਰ ਅੱਜ ਆਪਣੇ ਯਾਰ ਨੂੰ ਮਿਲ ਕੇ ਆਈਏ ਹਨਾ ਨਾਲੇ।
ਅਸੀਂ ਤਾਂ ਖੁਦ ਯਾਦ ਕਰਦੇ ਸੀ ਤੁਹਾਨੂੰ। ਨਹੀਂ ਨਹੀਂ, ਮਿਲਣਾ ਚਾਹੀਦਾ ਭਾਈ, ਮਿਲਦੇ ਜੁਲਦੇ ਰਹੋਗੇ ਤਾਂ ਹੀ ਹੈ।
ਬਿਲਕੁਲ ਬਿਲਕੁਲ, ਹਾਂ।
ਹਾਂਜੀ ਹਾਂਜੀ।
ਤੇ ਨਾਲੇ ਮੈਂ ਕਿਹਾ ਹੁਣ ਨਵਾਂ ਮਾਲ ਆਇਆ ਵਾ ਹੋਣਾ ਬਾਈ ਕੋਲ, ਗੇੜਾ ਮਾਰਿਆ ਜੀ।
ਵਾਧੂ ਵਾਧੂ ਭਾਈ, ਗਰਮੀਆਂ ਦਾ ਵਾਧੂ ਸਟਾਕ ਆਇਆ ਵਾ ਸਾਰਾ ਭਾਜੀ।
ਹੂੰ, ਗਰਮੀਆਂ ਦਾ ਸਟਾਕ ਪੂਰਾ ਹੈ।
ਹਾਂਜੀ ਹਾਂਜੀ, ਉੱਪਰ ਵੀ ਪਿਆ ਭਾਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਭੋਲਾ ਜੀ ਐਂ ਕਰੋ, ਮੈਨੂੰ ਸ਼ਰਟਾਂ ਦਿਖਾਓ ਦੋ ਕੁ।
ਠੀਕ ਹੈ ਭਾਈ, ਚੈੱਕ ਲੈਣੀ, ਪਲੇਨ ਲੈਣੀ ਭਾਜੀ, ਕਿ ਦੋਨੋਂ ਦਿਖਾ ਦੇਵਾਂ?
ਹੈਂ, ਇੱਕ ਅੱਧੀ ਯਾਰ ਮੈਂ ਕਹਿੰਦਾ ਚੈੱਕ ਲੈ ਲੈਂਦੇ, ਲੈਣੀਆਂ ਦੋ ਆ, ਬਾਕੀ ਮਾਲ ਦੋਹੇ ਦਿਖਾ ਦੇ ਵੀ ਹਨਾ, ਦੇਖ ਲੈਂਦੇ ਕਿਹੜੀ ਆਉਂਦੀ ਆਪਾਂ ਨੂੰ ਵਧੀਆ।
ਠੀਕ ਠੀਕ ਹੈ, ਠੀਕ ਹੈ। ਆ ਲਓ, ਆ ਲਓ ਭਾਈ, ਆ ਲਓ ਭਾਈ, ਚੈੱਕ 'ਚ ਚੈੱਕ 'ਚ ਵਾਧੂ ਆਰਟੀਕਲ ਪਏ ਆ ਭਾਜੀ।
ਹੂੰ,
ਹਲੋ ਭਾਈ, ਰੈੱਡ ਗ੍ਰੀਨ ਕਲਰ ਵਾਧੂ ਪਏ ਆ, ਕਲਰ ਇੱਕ ਤੇ ਇੱਕ ਆ ਵੀ ਕਲਰ ਪਿਆਰਾ ਹੈ ਭਾਜੀ, ਇਹ ਬੜਾ ਘੈਂਟ।
ਰੈੱਡ ਗ੍ਰੀਨ। ਹੂੰ, ਕਲਰ ਤਾਂ ਇਹ ਵੀ ਵਧੀਆ।
ਹਾਂਜੀ, ਹਲੋ ਭਾਈ, ਬਰਾਊਨ ਚ ਆ ਵੀ ਚੈੱਕ ਕਰਾਂਗੇ। ਆ ਲਓ ਭਾਈ, ਲਾਈਟ ਸ਼ੇਡ। ਜੇ ਪਲੇਨ 'ਚ ਦੇਖਣੀ ਆ, ਪਲੇਨ 'ਚ ਮਿਲ ਜਾਣੇ ਆਰਟੀਕਲ। ਆ ਲਓ ਭਾਜੀ,
ਹਾਂ, ਪਲੇਨ ਵੀ ਦਿਖਾ ਦੇ ਯਾਰ ਦੋ ਚਾਰ।
ਆ ਲਓ ਭਾਈ, ਪਿਆਜੀ ਕਲਰ।
ਕੁਆਲਿਟੀ ਕੱਪੜੇ ਦੀ ਇੱਕ ਨੰਬਰ ਹੈ ਭਾਜੀ ਇਹਦੀ ਵੀ। ਕਲਰ ਚ ਪਏ ਆ ਭਾਈ, ਤਿੰਨ ਚਾਰ ਕਲਰ ਆ।
ਹੂੰ। ਅੱਛਾ,
ਆ ਲਓ ਭਾਈ, ਗ੍ਰੀਨ ਕਲਰ। ਲਾਈਨਿੰਗ ਵੀ ਦਿਖਾ ਦਵਾਂ ਭਾਈ?
ਲਾਈਨਿੰਗ ਵਾਲੀਆਂ ਵੀ ਦਿਖਾ ਦੇ ਯਾਰ।
ਆ ਲਓ, ਆ ਲਓ, ਲਾਈਨਿੰਗ ਚ ਔਰੇਂਜ ਕਲਰ ਭਾਈ। ਆ ਲਓ, ਆ ਲਓ ਭਾਈ, ਪਲੇਨ ਚ ਆ ਵੀ। ਆ ਲਓ ਭਾਈ, ਲਾਈਨਿੰਗ।
ਹਾਂ, ਆਹ ਕੱਪੜਾ ਆਹ ਕੱਪੜਾ ਵਧੀਆ ਯਾਰ, ਹਨਾ?
ਕੱਪੜਾ ਵਧੀਆ ਭਾਈ, ਕੁਆਲਿਟੀ ਇੱਕ ਨੰਬਰ ਆ ਭਾਜੀ। ਆ ਲਓ,
ਹੂੰ।
ਆ ਲਓ ਭਾਈ, ਲਾਈਨਿੰਗ ਚ ਪੀਸ ਖੋਲ ਕੇ ਦਿਖਾਇਆ
ਲਾਈਨਿੰਗ ਵਾਲਾ ਵੈਸੇ ਹੁਣ ਦੁਬਾਰਾ ਚੱਲਣ ਪਿਆ ਨਾ ਟ੍ਰੈਂਡ ਜਿਹਾ।
ਭਾਈ। ਇਹ ਰਿਪੀਟ ਚੱਲਦਾ ਭਾਜੀ, ਇਹ ਇਹ ਬਾਰਾਂ ਮਹੀਨੇ ਚੱਲਦਾ ਭਾਜੀ।
ਹਾਂ।
ਹੁਣ ਇਹਦਾ ਵਿਆਹ ਸ਼ਾਦੀਆਂ ਜਿੱਦਾਂ ਮਰਜ਼ੀ ਪਾਰਟੀ ਵੇਅਰ ਫੇਰ ਚੱਲਣ ਲੱਗ ਗਿਆ।
ਹੂੰ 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 ਨਹੀਂ, ਪਹਿਲਾਂ ਪਹਿਲਾਂ ਵਿੱਚ ਨੂੰ ਹਜੇ ਘਟ ਗਿਆ ਤਾਂ ਹੁਣ ਚੱਲਣ ਲੱਗ ਗਿਆ ਦੁਬਾਰਾ।
ਲਓ ਭਾਜੀ, ਆ ਪਿਸਤਾ ਕਲਰ ਭਾਜੀ, ਆ ਵੀ ਕਲਰ।
ਹੂੰ
ਇਹ ਮਲਟੀ ਸ਼ੇਡ ਲੈਣੇ, ਮਲਟੀ ਸ਼ੇਡ ਮਿਲ ਜੂਗੀ। ਆ ਲਓ ਭਾਈ, ਆ ਮਲਟੀ ਸ਼ੇਡ ਹੈ।
ਹੂੰ ਇਹੋ ਜਿਹੀਆਂ ਵੀ ਦਿਖਾ ਦੇ ਯਾਰ ਵੈਸੇ।
ਆ ਲਓ ਭਾਜੀ, ਸਾਰੇ ਮਲਟੀ ਸ਼ੇਡ ਆ ਭਾਜੀ। ਆ ਲਓ ਭਾਜੀ, ਗ੍ਰੀਨ ਚ
ਮੈਂ ਉੱਦਾਂ ਲੋਰਾ ਲੋਰਾ ਵੀ ਵੈਸੇ ਲੈ ਕੇ ਜਾਣੀ ਆ ਫੇਰ।
ਵਾਧੂ ਆਈ ਵੀ ਲੋਰਾ ਭਾਜੀ। ਆ ਲਓ ਭਾਜੀ, ਆ ਵੀ ਚੈੱਕ ਪਿਆਰਾ ਭਾਜੀ, ਸਿੰਪਲ ਸੋਬਰ ਭਾਜੀ।
ਹਾਂ, ਉਹਦੇ ਵਾਸਤੇ ਮਾਰੂੰਗਾ ਤੇਰੇ ਕੋਲ ਗੇੜਾ। ਹੂੰ।
ਆ ਲਓ ਭਾਜੀ,
ਕਲਰ ਦਾ ਆ ਵੀ ਘੈਂਟ ਆ।
ਲੋ ਭਾਜੀ, ਦੇਖੋ ਦੇਖੋ ਹੁਣ ਕਿਹੜਾ ਲੈਣਾ ਕਲਰ।
ਇਹ ਅਸਲ ਵਿੱਚ ਨਾ ਮੈਂ ਲੈ ਕੇ ਜਾਣਾ ਕਿਸੇ ਰਿਸ਼ਤੇਦਾਰ ਵਾਸਤੇ ਗਿਫਟ ਕਰਨੇ ਨੂੰ, ਠੀਕ ਹੈ?
ਠੀਕ ਹੈ, ਠੀਕ ਹੈ ਭਾਜੀ,
ਜੇ ਛੋਟੀ ਬੜੀ ਹੋਈ ਸਾਈਜ਼ ਦਾ ਇੱਧਰ, ਹਾਂ, ਉਹ ਫਿਰ ਮੇਰਾ ਬਾਈ ਚੇਂਜ ਕਰ ਦੀ, ਠੀਕ ਹੈ ਨਾ?
ਉਹ ਤਾਂ ਚੇਂਜ ਹੋ ਜੂਗੀ ਭਾਜੀ, ਕੋਈ ਚੱਕਰ ਹੀ ਨਹੀਂ ਉਹਦਾ। ਠੀਕ ਹੈ, ਠੀਕ ਹੈ ਭਾਜੀ,
ਬਾਕੀ ਫਿਰ ਹੁਣ ਸਿਲੈਕਟ ਕਰ ਲਈਏ ਜੀ।
ਸਿਲੈਕਟ ਕਰ ਲਓ ਭਾਜੀ, ਦੇਖ ਲਓ ਕਿਹੜੀ ਕਿਹੜੀ ਲੈਣੀ ਹੈ।
ਹੂੰ।
ਕੁੱਲ ਜ਼ਿਆਦਾ ਗਈਆਂ, ਕੰਫਿਊਜ਼ ਹੋਇਆ।
<laughs> ਸਹੀ ਗੱਲ ਆ। ਵੈਸੇ ਹੈ ਉਹੀ ਗੰਨੇ ਦੇ ਖੇਤ ਵਾਲਾ ਹੀ ਕੰਮ ਆ ਭਰਾਵਾ, ਹੈਂ?
ਉਹ ਸਹੀ ਗੱਲ ਹੈ ਭਾਜੀ, ਸਹੀ ਹੈ।
ਗੰਨੇ ਦੇ ਖੇਤ ਮਾ ਬੰਦਾ ਵੜ ਜਾਂਦਾ, ਅਗਲਾ ਕਹਿੰਦਾ ਯਾਰ ਨਹੀਂ ਆਹ ਵਧੀਆ ਏ, ਆਹ ਵਾਲਾ ਗੰਨਾ ਵਧੀਆ ਲੱਗਦਾ, ਉਹ ਕੰਮ ਆ।
ਹਾਂ, ਹੂੰ ਇਹ ਮੋਟਾ ਹੈ, ਪਤਲਾ ਹੈ, ਆਹ ਚੱਕ ਲਈਏ ਕਿ ਰਹਿਣ ਦੇ।
ਹਾਂ, ਆਹ ਉਹ ਕੰਮ ਆ ਵੀ ਆਹ ਟੀ ਆਹ ਸ਼ਰਟ ਵਧੀਆ ਯਾਰ, ਫਿਰ ਕਹਿੰਦਾ ਨਹੀਂ ਯਾਰ ਆਹ ਨਹੀਂ, ਤੂੰ ਆਹ ਦੇਖ, ਉਹ ਕੰਮ ਹੋ ਜਾਂਦਾ।
ਹੂੰ ਆ ਵੀ ਕਲਰ ਘੈਂਟ ਆ ਭਾਜੀ, ਇਹ ਅਲੱਗ ਜਿਹਾ ਲੈਣਾ ਨਾ ਕਲਰ, ਸਕਾਈ ਕਲਰ, ਇਹ ਡਿਮਾਂਡ ਬਹੁਤ ਆ ਕਲਰ ਦੀ ਭਾਜੀ।
ਹਾਂ, ਇਹਦੀ ਹੈ।
ਹੂੰ ਕਲਰ ਡਿਫਰੈਂਟ ਜਿਹਾ ਨਾ ਭਾਜੀ, ਅਲੱਗ ਜਿਹਾ ਕਲਰ ਆ ਭਾਜੀ।
ਹੂੰ।
ਖੋਲ ਕੇ ਦਿਖਾ ਦਿੰਦਾ ਤੁਹਾਨੂੰ ਭਾਜੀ।
ਖੋਲ ਕੇ ਦਿਖਾ ਮਾੜਾ ਮੈਨੂੰ ਯਾਰ।
ਆ ਲਓ ਭਾਜੀ, ਪੀਸ ਚੈੱਕ ਕਰੋ।
ਇਹਦੇ ਕੋਲ ਪੱਗ ਫਿਰ ਕਿਹੜੀ?
ਪੱਗ ਭਾਈ ਰੈੱਡ ਬੰਨ ਲਓ, ਬਲੈਕ ਬੰਨ ਲਓ ਭਾਜੀ, ਮਹਿਰੂਨ ਬੰਨ ਹੋ ਜਾਣੀ ਇਹਦੇ ਨਾਲ, ਗ੍ਰੀਨ ਬੰਨ ਹੋ ਜਾਣੀ ਇਹਦੇ ਨਾਲ, ਸਾਰੀ ਪੱਗਾਂ ਚੱਲ ਪੈਣੀਆਂ। ਲਾਈਟ ਕਲਰ ਆ ਨਾ ਭਾਜੀ, ਇਹਦੇ ਨਾਲ ਡਾਰਕ ਚੀਜ਼ ਚੱਲਣੀ, ਫਿਰ ਕੰਬੀਨੇਸ਼ਨ ਬਣ ਜਾਣਾ ਨਾ ਭਾਜੀ।
ਹੂੰ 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 ਹੂੰ
ਬਾਕੀ ਤੁਸੀਂ ਦੇਖ ਲਓ ਚੈੱਕ, ਇੱਕ ਪਲੇਨ ਲੈ ਲਓ, ਇੱਕ ਚੈੱਕ ਲੈ ਲਓ ਭਾਈ, ਏਦਾਂ ਕਰ ਲਓ। ਜੇ ਲਾਈਨਿੰਗ ਲੈਣੀ, ਲਾਈਨਿੰਗ ਲੈ ਲਓ। ਆ ਲਓ ਔਰੇਂਜ ਕਲਰ ਭਾਜੀ, ਆ ਵੀ ਕਲਰ ਘੈਂਟ ਆ, ਇਹ ਵੀ ਪਿਆਰਾ ਕਲਰ ਆ ਭਾਜੀ।
ਹੂੰ ਇਹ ਵੀ ਵਧੀਆ।
ਲਾਈਨਿੰਗ ਤਾਂ ਹੁਣ ਸਦਾ ਬਹਾਰ ਹੋ ਗਈ ਵੀ ਨਾ ਭਾਜੀ, ਬਾਰਾਂ ਮਹੀਨੇ ਚੱਲਦੀ ਭਾਜੀ, ਗਰਮੀ ਸਰਦੀ ਦੋਨਾਂ 'ਚ ਚੱਲਦੀ ਭਾਜੀ ਇਹ।
ਹੂੰ। ਨਾ ਨਾ, ਠੀਕ ਆ, ਠੀਕ ਆ।
ਹੂੰ
ਤੇ ਚਲੋ ਫਿਰ ਕਰ ਲਈਏ ਸਿਲੈਕਟ, ਫੇਰ ਮਿਲਦੇ ਜੀ।
ਠੀਕ ਕਰੋ।
ਲਓ ਜੀ, ਦੋ ਲੈ ਲਈਆਂ ਆਪਾਂ ਨੇ ਸ਼ਰਟਾਂ। ਇਹ ਦੋ ਇਸ ਕਰਕੇ ਲਈਆਂ ਜੀ, ਇਹ ਇੱਕ ਗਿਫਟ ਇਹ ਕਿਸੇ ਨੇ ਭਾਈ ਉੱਧਰੋਂ ਉਹਨਾਂ ਦੀ ਫੈਮਿਲੀ ਮੈਂਬਰ ਨੇ ਹੀ ਦੇਣਾ ਹੈ, ਇੱਕ ਮੇਰੇ ਵੱਲੋਂ ਆ ਜੀ ਇਹ। ਅਤੇ
ਕੈਰੀ ਬੈਗ ਭਾਈ ਅਲੱਗ ਅਲੱਗ ਕਰ ਦਈਏ?
ਅਲੱਗ-ਅਲੱਗ ਕਰਨੇ, ਅਲੱਗ-ਅਲੱਗ ਕਰ ਦਿਓ। ਵੈਸੇ ਪੈਕਿੰਗ ਕਰਾਉਣੀ, ਮੈਨੂੰ ਡੱਬੇ ਦੇ ਦਿਓ ਮਹਾਰਾਜ ਦੋ, ਨਾਲੇ ਮਿਲੋ ਇੱਧਰ ਬਾਬਾ ਜੀ ਨੂੰ ਸਾਡਿਆਂ ਨੂੰ।
ਡੱਬੇ ਦੇ ਜਾਂਦਾ ਭਾਜੀ। ਹੋਰ ਭਾਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਹੋਰ ਠੀਕ ਆ ਜੀ?
ਵਧੀਆ ਭਾਜੀ, ਵਧੀਆ, ਸੁਣਾਓ ਜੀ।
ਦੀਪੂ ਦੀਪੂ ਬਾਈ ਦੀ ਇੰਟਰੋਡਕਸ਼ਨ ਕਰਾਣੀ ਤਾਂ ਰਹੇ ਗਈ ਤੀ। ਤੇ ਇਹ ਮੈਨੂੰ ਡੱਬੇ ਵੀ ਦੇ ਦੀ ਬਾਈ ਯਾਰ ਦੋ, ਹਨਾ, ਪੈਕ ਕਰਾ ਹੋਣੀਆਂ ਇਹ।
ਡੱਬੇ ਮੈਂ ਦਿੰਦਾ ਭਾਜੀ, ਕਰਵਾ ਦਿੰਦਾ ਪ੍ਰੋਵਾਈਡ। ਠੀਕ ਹੈ, ਡੱਬੇ ਕਰਵਾ ਦਿੰਦਾ, ਹਾਂਜੀ।
ਕੈਰੀ ਬੈਗ ਤਾਂ ਚਾਹੇ ਇੱਕ ਹੀ ਕਰ ਦਿਓ, ਡੱਬੇ ਮੈਨੂੰ ਦੋ ਦੇ ਦਿਓ ਨਾਲ।
ਠੀਕ ਹੈ, ਠੀਕ ਹੈ। ਰੋਹਿਤ, ਡੱਬੇ ਲੈ ਕੇ ਆਈ ਉੱਪਰ ਤੋਂ।
ਲਿਆ ਵੀ ਰੋਹਿਤ ਡੱਬੇ। ਤੇ ਦੋ ਹੋ ਗਈਆਂ ਆਪਣੀਆਂ ਸ਼ਰਟਾਂ, ਬਾਕੀ ਹੁਣ ਸਮਾਨ ਹੋ ਗਿਆ ਜੀ ਆਪਣਾ ਸਾਰਾ ਪੂਰਾ, ਤੇ
ਇਹਦੇ ਨਾਲ ਦੇ ਲਿਆਵਾਂ
ਹਾਂਜੀ ਹਾਂਜੀ।
ਚੱਲਦੇ ਆਂ ਜੀ ਫਿਰ ਘਰੇ।
ਚਾਬੀ ਦਿਓ।